ਤਾਪ ਚੜਿਆ ਵਾ? ਕਿੰਨਾ ਚੜਿਆ ਵਾ? ਆ ਕਮਜ਼ੋਰੀ ਆ, ਹੋਰ ਕੋਈ ਗੱਲ ਨਹੀਂ, ਬੁਖਾਰ ਨਹੀਂ ਹੈਗਾ। ਇੱਥੇ ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ? ਕਿਉਂ ਆਏ ਘਰੋਂ? ਤੇ ਆਓ ਚੱਲੀਏ ਆਪਾਂ ਤੁਹਾਨੂੰ ਦਵਾਈ ਦਵਾਈ ਦਵਾਈਏ। ਅਸੀਂ ਪਹੁੰਚੇ ਹਾਂ ਜੀ ਅੱਜ ਤਰਨਤਾਰਨ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ, ਸ਼ਹਿਰ ਹੈ ਜੀ ਇਹ ਪੱਟੀ। ਤੇ ਇੱਥੋਂ ਸਾਨੂੰ ਨਾ ਕੱਲ ਕਾਲ ਗਈ ਸੀ, ਕੋਈ ਬਜ਼ੁਰਗ ਫਿਰੋਜ਼ਪੁਰ ਜ਼ਿਲ੍ਹੇ ਤੋਂ ਇੱਥੇ ਪਹੁੰਚੇ ਆ, ਮਰਖਾਈ ਪਿੰਡ ਇਹਨਾਂ ਦਾ, ਬਹੁਤ ਇਤਿਹਾਸਕ ਨਗਰ ਹੈ। ਤੇ ਇੱਥੇ ਇਹ ਸਥਾਨ ਹੈ ਅਹ, ਬਹਾਦਰ ਬਾਬਾ ਬਿਧੀ ਚੰਦ ਜੀ ਭੱਟ ਸਾਹਿਬ ਗੁਰਦੁਆਰਾ ਸਾਹਿਬ। ਆ ਜਲ ਛਕ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਅੱਜ ਤਰਨਤਾਰਨ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ, ਸ਼ਹਿਰ ਹੈ ਜੀ ਇਹ ਪੱਟੀ, ਬਹੁਤ ਇਤਿਹਾਸਕ ਨਗਰ ਹੈ। ਤੇ ਇੱਥੇ ਇਹ ਸਥਾਨ ਹੈ ਅਹ, ਬਹਾਦਰ ਬਾਬਾ ਬਿਧੀ ਚੰਦ ਜੀ ਭੱਟ ਸਾਹਿਬ ਗੁਰਦੁਆਰਾ ਸਾਹਿਬ। ਤੇ ਇੱਥੋਂ ਸਾਨੂੰ ਨਾ ਕੱਲ ਕਾਲ ਗਈ ਸੀ, ਕੋਈ ਬਜ਼ੁਰਗ ਫਿਰੋਜ਼ਪੁਰ ਜ਼ਿਲ੍ਹੇ ਤੋਂ ਇੱਥੇ ਪਹੁੰਚੇ ਆ, ਮਰਖਾਈ ਪਿੰਡ ਇਹਨਾਂ ਦਾ, ਤੇ ਉਹਨਾਂ ਨੂੰ ਲੈਣ ਵਾਸਤੇ ਆਏ ਅਸੀਂ ਗੁਰਦੁਆਰਾ ਭੱਟ ਸਾਹਿਬ, ਜਿਹਦੀ ਸੇਵਾ ਜਿਹੜੀ ਹੈ ਉਹ ਸੁਰ ਸਿੰਘ ਵਾਲੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਬਾਬਾ ਪ੍ਰੇਮ ਸਿੰਘ ਜੀ, ਬਾਬਾ ਚਰਨਜੀਤ ਸਿੰਘ ਜੀ ਕਰਵਾ ਰਹੇ ਨੇ। ਤੇ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਸਾਨੂੰ ਫੋਨ ਕਰਕੇ ਇਤਲਾਹ ਦਿੱਤੀ ਕਿ ਇੱਥੇ ਇੱਕ ਲਾਵਾਰਸ ਬੇਸਹਾਰਾ ਬਜ਼ੁਰਗ ਹੈ ਤੇ ਉਹ ਇੱਥੇ ਕਾਫੀ ਦਿਨਾਂ ਤੋਂ ਆ- ਆ- ਆਇਆ ਹੋਇਆ ਹੈ ਘਰ ਪਰਿਵਾਰ ਦੇ ਨਾਲ ਝਗੜਾ ਕਰਕੇ, ਤੇ ਉਹਨੂੰ ਅਸੀਂ ਲੈਣ ਵਾਸਤੇ ਗੁਰੂ ਨਾਨਕ ਬਿਰਧ ਤੇ ਅਨਾਥ ਸੰਭਾਲ ਘਰ ਜਵੰਦਾ ਕਲਾਂ ਤੋਂ ਇੱਥੇ ਪੱਟੀ ਸ਼ਹਿਰ ਪਹੁੰਚੇ ਹਾਂ। ਇਹ ਸਥਾਨ ਹੈ ਜੀ ਬਹਾਦਰ ਬਾਬਾ ਬਿਧੀ ਚੰਦ ਜੀ ਦਾ ਅ, ਤਪ ਸਥਾਨ ਕਹਿ ਲਓ, ਉਹਨਾਂ ਦਾ ਭਗਤੀ ਵਾਲਾ ਸਥਾਨ ਕਹਿ ਲਓ, ਜਦੋਂ ਉਹਨਾਂ ਨੇ ਭੱਟ ਸਾਹਿਬ ਦੇ ਵਿੱਚ ਅ, ਬ- ਬਿਰਾਜਮਾਨ ਹੋਏ ਸੀ। ਤੇ ਇੱਥੋਂ ਸਾਨੂੰ ਕਾਲ ਗਈ ਸੀ ਵੀਰ ਬਾਬਾ ਜੀ ਉਹਨਾਂ ਦੀ, ਤੇ ਅਸੀਂ ਉਹਨਾਂ ਨੂੰ ਲੈਣ ਵਾਸਤੇ ਪਹੁੰਚੇ ਹਾਂ। ਇਹ ਸਥਾਨ ਹੈ ਜੀ। ਸੰਗਤਾਂ ਜਿਹੜੀਆਂ ਨੇ, ਕਈ ਇੱਥੇ ਸੰਗਤਾਂ ਆ ਵੀ ਸਕਦੀਆਂ, ਕਦੀਆਂ ਨਹੀਂ ਪਹੁੰਚੀਆਂ ਹੋਣੀਆਂ ਸੰਗਤਾਂ, ਤੇ ਇਹ ਸਥਾਨ ਦੇ ਵੀ ਦਰਸ਼ਨ ਕਰ ਲਓ। ਇਹ ਸਥਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਪੱਟੀ ਸ਼ਹਿਰ ਦਾ ਇਤਿਹਾਸਕ ਨਗਰ, ਤਰਨਤਾਰਨ ਜ਼ਿਲ੍ਹੇ ਦਾ ਅ, ਇਤਿਹਾਸਕ ਸ਼ਹਿਰ ਪੱਟੀ, ਤੇ ਪੱਟੀ ਸ਼ਹਿਰ ਦਾ ਇਤਿਹਾਸਕ ਗੁਰੂ ਘਰ ਅ, ਬਾਬਾ ਬਿਧੀ ਚੰਦ ਜੀ ਦਾ ਪਾਵਨ ਪਵਿੱਤਰ ਸਥਾਨ ਭੱਟ ਸਾਹਿਬ ਜੀ। ਵਾਹਿਗੁਰੂ। ਹਾਂਜੀ ਹਾਂਜੀ, ਵਾਹਿਗੁਰੂ।
ਮੇਰੇ ਖਾਬ ਅਮਰ ਹੋ ਜਾਵਣਗੇ, ਤੇਰੀ ਨਜ਼ਰ ਦੀ ਛੋਹ ਜੇ ਮਿਲ ਜਾਵੇ। ਤੇਰੀ ਦੀਦ ਜੇ ਹੋ ਜਾਏ ਅੱਖੀਆਂ ਨੂੰ, ਦਿਲ ਆਪ ਮੁਹਾਰੇ ਖਿਲ ਜਾਵੇ।
ਜਿਹਦੇ ਸਾਹਾਂ ਦੇ ਵਿੱਚ ਤੂੰ ਵਸਦਾ, ਉਹ ਤੂੰ ਹੀ ਤੂੰ ਤੇ ਆਉਂਦਾ ਏ। ਤੂੰ ਮਿਹਰਬਾਨ ਹੋਵੇਂ ਜੀਰੇ ਤੇ, ਉਹੀ ਗੁਣ ਤੇਰੇ ਗਾਉਂਦਾ ਏ।
ਵਾਹਿ ਖਾਲਸਾ ਫਤਿਹ। ਉੱਠੋ ਆ ਮਾਰੋ ਅੱਲਾ। ਕੀ ਨਾਂ ਜੇ?
ਆਪ
ਤਾਪ ਚੜਿਆ ਵਾ? ਕਿੰਨਾ ਚੜਿਆ ਵਾ? ਕੋਈ ਤਾਪ ਨਹੀਂ, ਭੋਰਾ ਜਿੰਨਾ ਵੀ ਨਹੀਂ ਹੈਗਾ ਤੇ ਆ ਕਮਜ਼ੋਰੀ ਆ, ਹੋਰ ਕੋਈ ਗੱਲ ਨਹੀਂ।
ਜਿਹੜੀ ਆ
ਬੁਖਾਰ ਨਹੀਂ ਹੈਗਾ, ਮਾਸਾ ਜਿੰਨਾ ਵੀ ਨਹੀਂ ਹੈਗਾ।
ਟੀਕਾ ਲਵਾ ਕੇ ਲਿਆਇਆ ਆ ਇੱਥੋਂ ਲਾਇਆ ਆਹ ਦੁਕਾਨ।
ਕਿੱਥੋਂ ਲਵਾਇਆ ਟੀਕਾ? ਕਿੱਥੋਂ? ਇੱਥੇ ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਉਹਨੂੰ ਹੋ ਗਿਆ ਕੀ
ਕਿਉਂ ਆਏ ਘਰੋਂ?
ਘਰੋਂ ਮੁੰਡਾ ਮੁੰਡਾ ਦਾ ਅੱਧਾ ਮੁੰਡਾ ਕੁੱਟਦਾ
ਹੈਂ? ਕੀ ਕਹਿੰਦਾ ਮੁੰਡਾ?
ਉਹ ਪੈਸੇ ਕਮਾ ਕੇ ਲਿਆਈ ਦੇ ਵਿੱਚ।
ਆ ਤੇ ਤੂੰ ਕਮਾਈ ਕਰਕੇ ਤਗੜਾ ਹੋ ਗਏ ਆ, ਤੂੰ ਕੋਈ ਟਰੱਕ ਟਰੁੱਕ ਚਲਾਇਆ ਕਰ। ਹੈਂ? ਠੀਕ ਠੀਕ ਹੈ। ਤੇ ਆਓ ਚੱਲੀਏ ਆਪਾਂ, ਤੁਹਾਨੂੰ ਦਵਾਈ ਦਵੂਈ ਦਵਾਈਏ। ਪਜਾਮਾ ਪਾ ਲਓ। ਤੇ ਇਹਨਾਂ ਦਾ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਚਲੋ ਇੱਥੇ ਯੋਗ ਪ੍ਰਬੰਧ ਵਾ, ਪਰ ਇੱਥੇ ਇੰਨੇ ਇੰਨੀ ਸੰਗਤ ਦੇ ਵਿੱਚ ਜਿਹੜਾ ਵਾ ਇਹੋ ਜਿਹੀਆਂ ਹਸਤੀਆਂ ਦਾ ਜੇ ਰਹਿਣਾ ਔਖਾ ਵਾ, ਜਾਂ ਵੱਖਰਾ ਕੋਈ ਪੋਰਸ਼ਨ ਬਣਿਆ ਹੋਵੇ।
ਕੋਈ ਭੇਦ ਤੇਰਾ ਨਾ ਪਾਉਂਦਾ ਏ, ਤੂੰ ਮਿਹਰਬਾਨ ਹੋਵੇਂ ਜਿਹਦੇ ਤੇ, ਉਹੀ ਗੁਣ ਤੇਰੇ ਗਾਉਂਦਾ ਏ। ਹੋਵੇ ਤੂੰ ਹੀ ਤੂੰ ਕਾਇਨਾਤ ਚ ਜੀ, ਪੌਨਾਂ ਚੋਂ ਮਹਿਕਾਂ ਆਉਂਦੀਆਂ ਨੇ। ਤੂੰ ਖੇਡਾਂ ਖੇਡਦਾ ਏ ਦਾਤਾ, ਜੋ ਤੇਰੇ ਮਨ ਨੂੰ ਭਾਉਂਦੀਆਂ ਨੇ। ਉਹ ਸਿੰਨੀ ਭੋਇ ਨਾ ਸੁੱਕਣੀਏ,
ਉਹ ਸਿੰਨੀ ਭੋਏ ਨਾ ਸੁੱਕਣੀ ਏ, ਜਿੱਥੇ ਆਪ ਹਲ ਚਲਾਉਂਦਾ ਏ। ਤੂੰ ਮਿਹਰਬਾਨ ਹੋਵੇਂ ਜੀਰੇ ਤੇ, ਉਹੀ ਗੁਣ ਤੇਰੇ ਗਾਉਂਦਾ ਏ।
ਤੂੰ ਹੁਨਰ, ਤਾਲੀਮ ਤੇ ਹੁਸਨ ਵੰਡੇ, ਖਬਰੇ ਤੂੰ ਕਿੰਨਾ ਸੋਹਣਾ ਏ। ਬਿਨ ਦੇਖੇ ਆਲਮ ਫਿਦਾ ਸਾਰਾ।